ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਫਾਈਨਲੀ ਅਸੀਂ ਪਹੁੰਚ ਗਏ ਘਰੇ ਤੇ ਉਧਰ ਸ਼ਬਦ ਹੋਈ ਪਈ ਸੀ ਤਿਆਰ ਤੇ ਮੀਂਹ ਵੀ ਹਲਕੀ ਹਲਕੀਆਂ ਕਣੀਆਂ ਪੈਣ ਲੱਗ ਪਈਆਂ ਸੀ। ਸਕੂਲ ਜਾਣ ਨੂੰ ਜੀ ਕਰਦਾ ਕਿ ਨਹੀਂ? ਨਹੀਂ
ਹਾਂ।
ਪੇਪਰ ਹੈ ਆਉਂਦਾ? ਕੱਲ ਨੂੰ ਦੋ ਛੁੱਟੀਆਂ ਕਰਨੀਆਂ ਨਾ ਤੂੰ? ਕਿੱਥੇ ਜਾਣਾ ਤੂੰ? ਦੀਦੀ ਨੇ ਵਿਆਹ ਤੇ ਜਾਣਾ, ਤੂੰ ਵੀ ਜਾਏਂਗਾ ਨਾਲ? ਠੀਕ ਹੈ, ਤੁਸੀਂ ਥੱਲੇ ਖੜੋਗੇ ਦੀਦੀ ਨਾਲ?
ਬਾਬਾ।
ਲਓ ਜੀ।
ਬਾਬਾ, ਅਰੇ ਬਾਬਾ।
ਜਰਾਬਾਂ ਪਾਈਆਂ, ਠੰਡ ਹੋ ਗਈ ਸੀ ਹਲਕੀ ਜਿਹੀ। ਕੀ ਖਾਈ ਜਾਂਦੇ ਆ ਇਹ?
ਚਾਕਲੇਟ।
ਤੇ ਜੀ ਲੱਗ ਗਿਆ ਇਧਰ? ਹੈਂ, ਮਿਸ ਕੀਤਾ ਹੀ ਸਾਨੂੰ ਕਿ ਨਹੀਂ? ਦਾਦੇ ਕਿਹਦੇ ਨਾਲ ਖੇਡੀ ਸੀ ਫਿਰ? ਬਾਈ ਨਾਲ?
ਕਿਸੇ ਨਾਲ ਨਹੀਂ ਖੇਡੀ।
ਕਿਉਂ, ਬਾਈ ਨਾਲ ਕਦੋਂ ਨਹੀਂ ਖੇਡੀ ਤੂੰ? ਤੇਰੀ ਮੈਡਮਾਂ ਦੀ ਛੁੱਟੀਆਂ ਨਹੀਂ ਦੇਣੀਆਂ ਸ਼ਬਦ ਨੂੰ। ਆਂਦੀ ਪੜ੍ਹਦੀ ਨਹੀਂ ਇਹ ਜਮਾਂ ਵੀ। ਹੈਂ, ਕਦੋਂ ਨਹੀਂ ਪੜ੍ਹਦੀ ਤੂੰ? ਦਾਦੇ
ਪੜ੍ਹਦੀ।
ਫਿਰ ਕਿਹਾ ਸੀ ਮੈਡਮ ਨੇ ਉਹਦੀ ਮਾੜੇ ਜਿਹੇ ਉਹਦੇ ਕੰਨ ਖਿੱਚੋ।
ਕਿਆ ਗਾਂਦੀ ਖਾਂਦੀ ਨੀ।
ਹਾਂ ਨਾ, ਉਹ ਖਾਂਦੀ ਐ ਇਹ। ਵੈਨ ਆ ਗਈ ਤੇਰੀ। ਚਲੋ ਦੀਦੀ, ਆਪਾਂ ਵੀ ਚੱਲ ਗਏ ਚੜਾਉਣ। ਖੜ ਜਾ, ਰੁਕ ਜਾ, ਮੈਂ ਚੱਕਦਾ ਤੈਨੂੰ। ਲਓ ਬਈ, ਚਲੋ ਚਲੋ, ਅਸੀਂ ਚੜਾਉਣ ਚੱਲੇ ਆ ਬਈ ਹੁਣ ਸ਼ਬਦ ਨੂੰ ਤੇ ਉਧਰੋਂ ਵੈਨ ਆ ਗਈ ਸੀਗੀ। ਠੀਕ ਹੈ। ਦੀਦੀ ਚੱਲੀ ਦੀਦੀ। ਹਾਂ, ਜਵਾਕਾਂ ਦੇ ਮੂੰਹ ਜੇ ਉੱਡੇ ਪਏ ਆ ਸਾਰਿਆਂ ਦੇ ਵਿਚਾਰਿਆਂ ਦੇ। ਸੁਬਹ ਸੁਬਹ ਕਿਹਦਾ ਜੀ ਕਰਦਾ ਸਕੂਲ ਜਾਣ ਨੂੰ? ਬਾਏ ਬਾਏ ਹੋ ਰਹੀ ਹੈ ਇੱਧਰ, ਨਦਰ ਬਾਏ ਬਾਏ ਕਰਦਾ ਪਿਆ। ਚਲੋ ਬਈ, ਦੀਦੀ ਨੂੰ ਤੋਰ ਕੇ ਹੁਣ ਅਸੀਂ ਹੁੰਨੇ ਆ ਤਿਆਰ। ਆਪਾਂ ਕਿੱਥੇ ਜਾਣਾ? ਆਪਾਂ ਜਾਣਾ ਭੋਗ ਤੇ ਬਾਬੇ ਕੋਲ। ਚਲੋ ਬਈ, ਅਸੀਂ ਜਾਣਾ ਅੱਜ ਭੋਗ ਤੇ। ਚਲੋ, ਅਸੀਂ ਹੁੰਨੇ ਹੁਣ ਤਿਆਰ। ਲਓ ਬਈ, ਆਪਾਂ ਪਹੁੰਚ ਗਏ ਪਾਠ ਤੇ ਲਾ ਕੇ ਗੱਡੀ ਤੇ ਹੁਣ ਜਾਂਦੇ ਮੱਥਾ ਟੇਕਣ। ਮੱਥਾ ਟੇਕਣ ਚੱਲੇ ਆ ਤੇ ਇੱਥੇ ਕਿ ਪਤਾ ਲੱਗਿਆ ਵੀ ਅਰਦਾਸ ਜਿਹੜੀ ਹੋ ਚੁੱਕੀ ਸੀਗੀ, ਵੀ ਲੇਟ ਹੋ ਗਏ ਸੀ ਅਸੀਂ। ਤੇ ਮੱਥਾ ਮੁੱਥਾ ਟੇਕ ਕੇ ਤੇ ਅਸੀਂ ਸਿੱਧਾ ਹੁਣ ਰੋਟੀ ਖਾਣੀ ਬੈਠ ਗਏ। ਹੁਣ ਚੱਲੇ ਆ ਜਾਗੋ ਤੇ, ਆਪਾਂ ਹੋ ਗਏ ਰੈਡੀ ਤੇ ਇੱਧਰ ਮੈਡਮ ਵੀ ਰੈਡੀ, ਨਿੱਕੂ ਵੀ ਰੈਡੀ। ਰੈਡੀ ਹੈ ਨਾ ਨਿੱਕੂ ਤੂੰ? ਕਿੱਥੇ ਚੱਲਿਆ? ਦੀਦੀ ਕੋਲ ਜਾਣਾ ਨਾ ਤੂੰ? ਬਸ ਠੀਕ ਹੈ, ਆਪਾਂ ਵੀ ਕੱਢ ਲਈ ਟੌਰ।
ਬੰਨ੍ਹ ਲਈ ਪੱਗ ਚੋਬਰ ਨੇ। ਆ ਜਾ ਇੱਧਰ ਆ ਜਾ, ਲਿਬੜਨਾ ਤੂੰ। ਇੱਧਰ ਆ, ਇੱਧਰ ਆ, ਲਿਬੜਨਾ ਨਹੀਂ। ਲਓ ਵੀ, ਕਰ ਲਈ ਆਪਾਂ ਗੱਡੀ ਸਟਾਰਟ ਤੇ ਹੁਣ ਜਾਂਦੇ ਆ ਆਪਾਂ ਜਾਗੋ ਤੇ। ਜਾਗੋ ਤੇ ਜਾ ਕੇ ਖਾਣੇ ਪੀਣੇ ਆ ਪਹਿਲਾਂ ਤਾਂ। ਅੱਜ ਪਹਿਲਾਂ ਭੋਗ ਤੋਂ ਵੀ ਜਾ ਕੇ ਆਏ ਆ। ਉਧਰ ਮੈਡਮ ਜੀ ਵੀ ਆ ਰਹੇ ਆ। ਨਿੱਕੂ ਵੀ ਆ ਗਿਆ। ਨਿੱਕੂ ਵੇਂਹਦਾ ਲਾਈਟਾਂ ਨੂੰ। ਹੈਂ? ਮਗਰ ਬੈਠ ਜਾ ਤੂੰ ਦਾਦੀ ਕੋਲੇ। ਇੱਥੇ ਕੌਣ ਬੈਠੂਗਾ?
ਪਾਪਾ।
ਦਾਦਾ।
ਨਹੀਂ।
ਕਿਹੜਾ ਦਾਦਾ ਬੈਠੂ ਇੱਥੇ?
ਸੰਤ ਦਾਦਾ।
ਸੰਤ ਦਾਦਾ ਕਿੱਥੇ ਆਉਂਦਾ ਕਿ ਨਹੀਂ ਆਉਂਦਾ, ਵੇਖਾਂ।
ਬੈਗ ਲੈ ਚੱਲ।
ਨਹੀਂ ਆਉਂਦਾ।
ਚਲੋ ਪਿੱਛੇ ਨੂੰ ਲੈ ਚੱਲਦੇ ਆਂ ਆਪਾਂ, ਦਾਦੇ ਨੂੰ ਬਿਠਾ ਲਿਆਈਏ ਨਾ। ਦਾਦਾ ਆ ਗਿਆ, ਦਾਦਾ ਆ ਗਿਆ। ਹਾਏ, ਭੱਜ ਗਈ, ਭੱਜ ਗਈ ਹਣਾ। ਲੈ ਵੀ ਆ ਗਿਆ ਦਾਦਾ ਵੀ। ਕੌਣ ਆ ਗਿਆ ਏ?
ਆ ਜਾ ਪੁੱਤ, ਮੇਰੇ ਕੋਲ ਹੀ ਆ ਜਾ ਤੂੰ ਇੱਥੇ। ਆ ਜਾ।
ਜਾਣਾ?
ਇੱਥੇ ਬਹਿੰਦੇ ਆਪਾਂ, ਆ ਜਾ।
ਖੜੀ ਰਹਿੰਦੀ ਨੇ, ਬਥੇਰੇ ਵਾਰੀ ਆਊਗੀ।
ਚਲੋ ਬਈ, ਪਹੁੰਚਦੇ ਆਉਣਾ ਹੀ ਪੈਲਸ 'ਚ। ਲਓ ਵੀ ਪਹੁੰਚ ਗਏ ਆਪਾਂ ਪੈਲਸ 'ਚ ਤੇ ਇੱਧਰ ਆਪਾਂ ਕਰਤੇ ਆ ਕੱਪ ਕੁੱਪ ਖਾਲੀ, ਵੇਟ ਤੇ ਪਕੌੜੇ ਪਕੂੜੇ। ਇਹ ਆਪਦਾ ਹੀ ਮਸਤ ਆ। ਵੇਖੋ, ਦੇਖੋ, ਦੇਖੋ, ਲੱਛਣ ਦੇਖੋ ਇਹਦੇ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਸੂਟ
ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਉਹ ਸੋਫੀ ਬਸ ਮੇਰੇ ਗਲੇ ਤੇ ਰੱਜਣ ਨੀ।
ਅੱਜ ਪੰਜੇ ਪਛੜ ਕੇ, ਅੱਜ ਨੱਚਣਾ ਮੈਂ ਗਿੱਧੇ ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ ਗਿੱਧੇ ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ ਗਿੱਧੇ ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ।
ਦਾਦਕੀ ਕੁੜੀ ਨੂੰ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਉੱਤੇ ਰਹਿਣਾ।
ਬਸ ਠੀਕ ਆ, ਤੂੰ ਸਹੀ ਲੋਕੇਸ਼ਨ ਲੱਭ ਕੇ ਦਿੰਦਾ।
ਰਾਮ ਸਾਹਿਬ, ਇਹ ਲੋਕੇਸ਼ਨ ਬਹੁਤ ਸਹੀ ਦਿੰਦਾ।
ਇਹ ਕਿੱਥੇ ਜੇ ਬੋਲ ਗਈ?
ਕਾਰ ਕੇ।
ਲਓ ਵੀ, ਹੁਣ ਆਪਾਂ ਪਹੁੰਚ ਗਏ ਘਰੇ। ਮਿਲਦੇ ਹਾਂ ਹੁਣ ਨੈਕਸਟ ਵਲੌਗ।